ਟਰੰਪ, tariff ਅਤੇ ਮੋਦੀ ਸਰਕਾਰ। ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। 2016 ਵਿੱਚ ਜਦੋਂ ਅਮਰੀਕਾ ਵਿੱਚ ਰਾਸ਼ਟਰਪਤੀ ਦੀ ਚੋਣ ਹੋ ਰਹੀ ਸੀ, ਉਦੋਂ ਡੋਨਾਲਡ ਟਰੰਪ ਪਹਿਲੀ ਵਾਰ ਰਾਸ਼ਟਰਪਤੀ ਦੀ ਚੋਣ ਲੜ ਰਿਹਾ ਸੀ। ਭਾਰਤ ਦੇ ਪ੍ਰਧਾਨ ਮੰਤਰੀ ਵਜੋਂ NarendraModi ਅਮਰੀਕਾ ਦੀ ਯਾਤਰਾ ਤੇ ਗਿਆ। ਆਪਣੀ ਯਾਤਰਾ ਦੌਰਾਨ ਮੋਦੀ ਨੇ ਨਿਊਯਾਰਕ ਦੇ ਟਾਈਮਜ਼ ਸਕੁਏਅਰ ਵਿੱਚ ਇੱਕ ਤਮਾਸ਼ੇ ਦਾ ਪ੍ਰਬੰਧ ਕੀਤਾ, ਜਿਸ ਵਿੱਚ ਅਮਰੀਕਾ ਵਿੱਚ ਵਸੇ ਭਾਰਤੀ ਕੁਲੀਨ ਵਰਗ, ਵਿਸ਼ੇਸ਼ ਕਰਕੇ ਗੁਜਰਾਤੀ ਨੇ ਆਪਣੇ ਸੋਮੇ ਅਤੇ ਸਾਧਨਾਂ ਦੇ ਬਲ ਤੇ ਪ੍ਰਭਾਵਸ਼ਾਲੀ ਇਕੱਠ ਕੀਤਾ ਸੀ, ਜਿਸ ਨੂੰ ਹਾਊਡੀ ਮੋਦੀ ਦਾ ਨਾਮ ਦਿੱਤਾ ਗਿਆ। ਇਸ ਤਮਾਸ਼ੇ ਵਿੱਚ ਰਾਸ਼ਟਰਪਤੀ ਦੀ ਚੋਣ ਲੜ ਰਿਹਾ ਡੋਨਾਲਡ ਟਰੰਪ ਵੀ ਸ਼ਾਮਿਲ ਹੋਇਆ। ਉਦੋਂ ਤੱਕ ਕਾਫੀ ਹੱਦ ਤੱਕ ਸਪਸ਼ਟ ਹੋ ਚੁੱਕਿਆ ਸੀ ਕਿ ਟਰੰਪ ਜਿੱਤ ਵੱਲ ਵਧ ਰਿਹਾ ਹੈ, ਤਾਂ ਮੋਦੀ ਨੇ ਨਾਅਰਾ ਲਗਾਇਆ, "ਅਬ ਕੀ ਬਾਰ ਟਰੰਪ ਸਰਕਾਰ", ਜਿਸ ਦਾ ਗੁਜਰਾਤੀਆਂ ਨੇ ਪੂਰੇ ਜ਼ੋਰ-ਸ਼ੋਰ ਨਾਲ ਹੁੰਗਾਰਾ ਭਰਿਆ। ਟਰੰਪ ਨੇ ਵੀ ਮੋਦੀ ਨੂੰ ਮੇਰਾ ਨਿੱਜੀ ਮਿੱਤਰ ਕਿਹਾ। ਉਸ ਕੌਮੀ ਮੀਡੀਆ ਦੇ ਕੁੰਨਾਂ ਵਾਲੇ ਸਰਕਾਰ ਦੇ ਤੂਤੂ ਮੀਡੀਆ ਨੇ ਟਰੰਪ ਅਤੇ ਮੋਦੀ ਦੀ ਦੋਸਤੀ ਦਾ ਖੂਬ ਗੁਣਗਾਨ ਕੀਤਾ ਅਤੇ ਇਸ ਨੂੰ ਮੋਦੀ ਦੀ ਅਗਵਾਈ ਵਿੱਚ ਸੰਸਾਰ ਪੱਧਰ ਤੇ ਦੇਸ਼ ਦੀ ਵਧ ਰਹੀ ਪੁੱਗਤ ਅਤੇ ਮਹੱਤਵ ਦੇ ਪ੍ਰਗਟਾਵੇ ਵਜੋਂ ਪੇਸ਼ ਕੀਤਾ। ਪਰ ਹੁਣ ਜਦੋਂ 2024 ਵਿੱਚ ਰਾਸ਼ਟਰਪਤੀ ਦੀ ਚੋਣ ਹੋ ਰਹੀ ਸੀ, ਤਾਂ ਟਰੰਪ ਦੀ ਚੋਣ ਰਣਨੀਤੀ ਅਤੇ ਭਾਸ਼ਣਾਂ ਤੋਂ ਸਪਸ਼ਟ ਸੰਕੇਤ ਮਿਲ ਰਿਹਾ ਸੀ ਕਿ ਟਰੰਪ ਸੰਸਾਰ ਪ੍ਰਬੰਧ ਨੂੰ ਝਕਝੋਰ ਦੇਣ ਵਾਲੀਆਂ ਨੀਤੀਆਂ ਲਿਆਵੇਗਾ, ਜਿਸ ਨਾਲ ਸੰਸਾਰ ਦੇ ਮੁਲਕਾਂ ਦੀਆਂ ਰਾਜਧਾਨੀਆਂ ਵਿੱਚ ਇਸ ਨੂੰ ਉਤਸੁਕਤਾ, ਚਿੰਤਾ ਅਤੇ ਅਨਿਸ਼ਚਿਤਤਾ ਦੀਆਂ ਭਾਵਨਾਵਾਂ ਨਾਲ ਦੇਖਿਆ ਜਾ ਰਿਹਾ ਸੀ। ਉਸ ਸਮੇਂ ਵੀ ਭਾਰਤ ਦਾ ਤੂਤੂ ਮੀਡੀਆ ਟਰੰਪ ਮੋਦੀ ਦੀ ਮਿੱਤਰਤਾ ਦੇ ਸੋਹਲੇ ਗਾਉਂਦਿਆਂ ਇਹ ਪ੍ਰਵਚਨ ਫੈਲਾ ਰਿਹਾ ਸੀ ਕਿ ਟਰੰਪ ਦਾ ਭਾਰਤ ਪ੍ਰਤੀ ਰੁਖ ਸਖਤ ਨਹੀਂ ਹੋਵੇਗਾ। ਪਰ ਕੌਮਾਂਤਰੀ ਸਿਆਸਤ ਵਿੱਚ ਦੋਸਤੀ ਜਾਂ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਇਸ ਵਿੱਚ ਰੁਖ, ਨਜ਼ਰੀਆ ਅਤੇ ਫੈਸਲੇ ਭੂਗੋਲਿਕ ਸਿਆਸਤ ਤੇ ਆਧਾਰਿਤ ਹੁੰਦੇ ਹਨ। ਨਿੱਜੀ ਰਿਸ਼ਤਿਆਂ ਦਾ ਲਬਾਦਾ ਤਾਂ ਭੂਗੋਲਿਕ ਸਿਆਸਤ ਹਿੱਤਾਂ ਨੂੰ ਪੂਰੇ ਕਰਨ ਲਈ ਪਾਇਆ ਅਤੇ ਲਾਇਆ ਜਾਂਦਾ ਹੈ। ਦੇਸ਼ਾਂ ਤੇ ਉਹਨਾਂ ਦੇ ਆਗੂਆਂ ਦੀ ਪੁੱਗਤ ਉਹਨਾਂ ਦੀ ਸਮਰੱਥਾ ਅਤੇ ਸ਼ਕਤੀ ਅਨੁਸਾਰ ਹੁੰਦੀ ਹੈ। ਇਹ ਉਦੋਂ ਸਾਹਮਣੇ ਆਇਆ ਜਦੋਂ ਟਰੰਪ ਨੇ ਸਹੁੰ ਚੁੱਕ ਕੇ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣਾ ਸੀ। ਭਾਰਤ ਦੇ ਵਿਦੇਸ਼ ਵਿਭਾਗ ਨੇ ਆਪਣੇ ਸਾਰੇ ਸੋਮੇ ਵਰਤ ਕੇ ਪੂਰੀ ਵਾਹ ਲਾਈ ਕਿ NarendraModi ਨੂੰ ਇਸ ਸਮਾਗਮ ਲਈ ਸੱਦਾ ਪੱਤਰ ਦਿੱਤਾ ਜਾਵੇ, ਪਰ ਟਰੰਪ ਨੇ ਇਸ ਨੂੰ ਅਣਗੌਲਿਆ ਕਰ ਦਿੱਤਾ।
ਦੂਸਰੇ ਪਾਸੇ ਟਰੰਪ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਇਸ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਵਿਸ਼ੇਸ਼ ਤੌਰ ਤੇ ਸੱਦਾ ਭੇਜਿਆ, ਪਰ ਉਸਨੇ ਇਨਕਾਰ ਕਰ ਦਿੱਤਾ। ਇਸ ਤੋਂ ਹੀ ਟਰੰਪ ਪ੍ਰਸ਼ਾਸਨ ਦੀਆਂ ਨਜ਼ਰਾਂ ਵਿੱਚ ਮੋਦੀ ਸਰਕਾਰ ਦੀ ਔਕਾਤ ਦਾ ਸਪਸ਼ਟ ਪ੍ਰਗਟਾਵਾ ਹੋ ਗਿਆ ਸੀ। ਪਰ ਭਾਰਤ ਦਾ ਧੁੱਤੂ ਮੀਡੀਆ ਫਿਰ ਵੀ ਮੋਦੀ ਅਤੇ ਟਰੰਪ ਦੀ ਦੋਸਤੀ ਦਾ ਗੁਣਗਾਨ ਕਰਦਾ ਰਿਹਾ। ਡੋਨਾਲਡ ਟਰੰਪ ਪੂਰੀ ਦੁਨੀਆ ਵਿੱਚ ਵਪਾਰ ਅੰਦਰ ਟੈਰਿਫ ਨੂੰ ਇੱਕ ਹਥਿਆਰ ਦੀ ਤਰ੍ਹਾਂ ਵਰਤ ਰਿਹਾ ਹੈ। ਉਹ ਇਸ ਹਥਿਆਰ ਨੂੰ ਦੋਸਤਾਂ ਅਤੇ ਦੁਸ਼ਮਣਾਂ ਦੋਹਾਂ ਵਿਰੁੱਧ ਵਰਤ ਰਿਹਾ ਹੈ। ਆਪਣੇ ਗੁਆਂਢੀ ਅਤੇ ਸਭ ਤੋਂ ਨੇੜਲੇ ਸਹਿਯੋਗੀ ਕੈਨੇਡਾ ਵਿਰੁੱਧ 25% ਟੈਕਸ ਲਗਾ ਦਿੱਤਾ ਹੈ। ਆਪਣੇ ਯੂਰਪੀ ਸਹਿਯੋਗੀਆਂ ਨੂੰ ਵੀ ਉਸਨੇ ਆਪਣੇ ਇਸ ਟੈਰਿਫ ਦੇ ਹਥਿਆਰ ਤੋਂ ਬਖਸ਼ਿਆ ਨਹੀਂ ਹੈ। ਉਸਨੇ ਚੀਨ ਤੇ 150% ਟੈਕਸ ਲਾਉਣ ਦਾ ਐਲਾਨ ਕੀਤਾ। ਚੀਨ ਨੇ ਇਸ ਦੀ ਇਸ 100 ਧਮਕੀ ਅੱਗੇ ਗੋਡੇ ਟੇਕਣ ਦੀ ਥਾਂ ਚੀਨ ਵਿੱਚ ਸਭ ਤੋਂ ਵੱਧ ਪਾਏ ਜਾਂਦੇ ਦੁਰਲੱਭ ਖਣਿਜ ਰੇਅਰ ਅਰਥ ਮੈਟਲ ਦੀ ਪੈਦਾਵਾਰ ਘਟਾਉਣ ਦਾ ਸੰਕੇਤ ਦੇ ਦਿੱਤਾ ਹੈ। ਇਹ ਦੁਰਲੱਭ ਖਣਿਜ ਪਦਾਰਥ headphone, speakers, hard drives, smartphones, LED screen, TV monitors, ਨਵਿਆਉਣਯੋਗ ਊਰਜਾ, ਹਵਾ ਟਰਬਾਈਨ ਜਨਰੇਟਰ, ਬਿਜਲਈ ਵਾਹਨ, ਡਿਫੈਂਸ, ਏਰੋਸਪੇਸ, ਡਾਕਟਰੀ ਟੈਕਨੋਲੋਜੀ, MRI, ਪਰਮਾਣੂ ਬੈਟਰੀਆਂ, ਦਿਲ 'ਚ ਲਾਏ ਜਾਣ ਵਾਲੇ ਪੇਸਮੇਕਰ, ਸਪੇਸ ਉਪਗ੍ਰਹਿ, ਸ਼ੀਸ਼ਾ ਅਤੇ ਆਪਟਿਕ ਸ਼ੀਸ਼ਾ ਆਦਿ ਵਿੱਚ ਵਰਤੇ ਜਾਂਦੇ ਹਨ। ਚੀਨ ਵਿੱਚ ਇਸ ਦੇ ਭੰਡਾਰ ਵੀ ਵਧੇਰੇ ਹਨ ਅਤੇ ਕੱਢਣ ਦੀ ਸੁਰੱਖਿਅਤ ਤਕਨੀਕ ਵੀ ਹੈ। ਹੋਰ ਮੁਲਕਾਂ ਵਿੱਚ ਜਿੱਥੇ ਇਸ ਦੇ ਭੰਡਾਰ ਤਾਂ ਹਨ, ਪਰ ਤਕਨੀਕ ਦੀ ਘਾਟ ਹੈ। ਇਹ ਦੁਰਲੱਭ ਖਣਿਜ ਆਧੁਨਿਕ ਪੈਦਾਵਾਰ ਦੀ ਰੀੜ੍ਹ ਦੀ ਹੱਡੀ ਹੈ। ਅਮਰੀਕਾ ਵਿੱਚ ਇਹਨਾਂ ਦੁਰਲੱਭ ਖਣਿਜਾਂ ਲਈ ਵਧੇਰੇ ਕਰਕੇ ਚੀਨ ਤੇ ਨਿਰਭਰ ਹੈ। ਇਸ ਸੰਕੇਤ ਨਾਲ ਹੀ ਟਰੰਪ ਨੇ 150% ਟੈਕਸ ਵਾਲਾ ਦਬਾਕੜਾ ਮੁਲਤਵੀ ਕਰ ਦਿੱਤਾ ਅਤੇ ਚੀਨ ਨਾਲ ਵਪਾਰ ਵਾਰਤਾਵਾਂ ਸ਼ੁਰੂ ਕਰ ਲਈਆਂ। ਚੀਨ ਨੇ ਵਪਾਰ ਵਾਰਤਾ ਸ਼ੁਰੂ ਕਰਨ ਲਈ ਚਾਰ ਸ਼ਰਤਾਂ ਲਾਈਆਂ ਸਨ। ਪਹਿਲੀ ਸ਼ਰਤ ਇਹ ਕਿ ਬਰਾਬਰਤਾ ਦੇ ਆਧਾਰ ਤੇ ਹੀ ਗੱਲਬਾਤ ਹੋਵੇਗੀ। ਦੂਜੀ ਸ਼ਰਤ ਇਹ ਕਿ ਵਾਰਤਾਵਾਂ ਦੌਰਾਨ ਕਿਸੇ ਕਿਸਮ ਦੇ ਦਬਾਅ ਦੀ ਵਰਤੋਂ ਨਹੀਂ ਕੀਤੀ ਜਾਵੇਗੀ। ਤੀਜੀ ਸ਼ਰਤ ਇਹ ਕਿ ਕੋਈ ਵੀ ਸਮਝੌਤਾ ਉਹੀ ਹੋਵੇਗਾ ਜੋ ਦੋਵਾਂ ਧਿਰਾਂ ਲਈ ਲਾਭਕਾਰੀ ਹੋਵੇ ਅਤੇ ਚੌਥੀ ਸ਼ਰਤ ਇਹ ਸੀ ਕਿ ਤੀਜੇ ਦੇਸ਼ ਵਿੱਚ ਵਾਰਤਾਵਾਂ ਹੋਣਗੀਆਂ। ਅਮਰੀਕਾ ਨੇ ਇਹ ਚਾਰੇ ਸ਼ਰਤਾਂ ਮੰਨ ਕੇ ਅਤੇ ਦਬਾਅ ਦੇ ਹਥਿਆਰ ਟੈਰਿਫ ਨੂੰ ਪਾਸੇ ਰੱਖ ਕੇ ਵਾਰਤਾਵਾਂ ਸ਼ੁਰੂ ਕਰ ਲਈਆਂ। ਚੀਨ ਨੇ ਆਪਣਾ ਰੁਖ ਐਨ ਸ਼ੁਰੂ ਵਿੱਚ ਹੀ ਸਪਸ਼ਟ ਕਰ ਦਿੱਤਾ ਸੀ 150% ਟੈਰਿਫ ਲਾਉਣ ਵਾਲੇ ਟਰੰਪ ਦੇ ਬਿਆਨ ਤੇ ਕੋਈ ਹੜਬੜਾਹਟ ਵਾਲਾ ਪ੍ਰਤੀਕਰਮ ਦੇਣ ਦੀ ਥਾਂ ਚੀਨ ਸਰਕਾਰ ਨੇ ਬੜੇ ਠਰਮੇ ਨਾਲ ਟਰੰਪ ਦੇ ਇਸ ਬਿਆਨ ਨੂੰ ਮੂਰਖਾਨਾ ਕਰਾਰ ਦਿੱਤਾ। ਨਤੀਜਾ ਸਭ ਦੇ ਸਾਹਮਣੇ ਹੈ। ਦੂਜੇ ਪਾਸੇ ਜੇਕਰ ਭਾਰਤ ਦੀ ਗੱਲ ਕਰੀਏ ਤਾਂ ਟਰੰਪ ਨੇ ਐਨ ਸ਼ੁਰੂ ਵਿੱਚ ਹੀ ਬਿਆਨ ਦਿੱਤਾ ਸੀ ਕਿ ਭਾਰਤ ਸਭ ਤੋਂ ਵਧੇਰੇ ਟੈਰਿਫ ਲਾਉਣ ਵਾਲੇ ਦੇਸ਼ਾਂ ਵਿੱਚੋਂ ਇੱਕ ਹੈ। ਇਸ ਕਰਕੇ ਭਾਰਤ ਤੇ ਬਰਾਬਰ ਟੈਰਿਫ ਲਗਾਵੇਗਾ। ਟਰੰਪ ਦੇ ਟੈਰਿਫ ਹਮਲੇ ਦਾ ਸਾਹਮਣਾ ਕਰਨ ਦੀ ਤਿਆਰੀ ਕਰਨ ਦੀ ਬਜਾਏ ਸੰਘੀ ਲਾਣਾ ਅਤੇ ਧੂਤੂ ਮੀਡੀਆ ਮੋਦੀ ਟਰੰਪ ਦੋਸਤੀ ਦੇ ਕਸੀਦੇ ਪੜ੍ਹਨ ਵਿੱਚ ਲੱਗਿਆ ਰਿਹਾ। ਟਰੰਪ ਨੇ ਭਾਰਤ ਤੇ 25% ਟੈਰਿਫ ਲਾਉਣ ਦਾ ਐਲਾਨ ਕੀਤਾ। ਹੋਰ ਦੇਸ਼ਾਂ ਵਾਂਗ ਆਪਣੇ ਦਾਅ-ਪੇਚ ਅਨੁਸਾਰ ਟਰੰਪ ਪ੍ਰਸ਼ਾਸਨ ਨੇ ਭਾਰਤ ਦਾ 25% ਟੈਰਿਫ ਮੁਲਤਵੀ ਕਰਕੇ ਵਪਾਰ ਵਾਰਤਾ ਸ਼ੁਰੂ ਕਰ ਲਈ। ਵਾਰਤਾਵਾਂ ਦੇ ਕੁਝ ਦੌਰ ਹੋਏ, ਪਰ ਕੋਈ ਸਮਝੌਤਾ ਸਿਰੇ ਨਾ ਚੜ੍ਹਿਆ। ਇਸੇ ਦੌਰਾਨ ਭਾਰਤ ਵੱਲੋਂ ਸਸਤੇ ਭਾਅ ਤੇਲ ਲੈ ਕੇ ਮਹਿੰਗੇ ਭਾਅ ਸੰਸਾਰ ਮੰਡੀ 'ਚ, ਖਾਸ ਕਰਕੇ ਯੂਰਪ ਵਿੱਚ ਵੇਚਣ ਦਾ ਦੋਸ਼ ਲਾ ਕੇ ਭਾਰਤ ਤੇ 25% ਟੈਰਿਫ ਹੋਰ ਲਾ ਦਿੱਤਾ। ਇਸ ਤਰ੍ਹਾਂ ਅਮਰੀਕਾ ਜਾਣ ਵਾਲੀਆਂ ਭਾਰਤੀ ਵਸਤਾਂ ਤੇ 50% ਟੈਰਿਫ ਲੱਗੇਗਾ। ਇਸ ਦੇ ਨਾਲ ਹੀ ਟਰੰਪ ਸਰਕਾਰ ਨੇ ਅਗਸਤ ਦੇ ਅਖੀਰ ਵਿੱਚ ਵਪਾਰ ਵਾਰਤਾਵਾਂ ਦਾ ਹੋਣ ਵਾਲਾ ਅਗਲਾ ਦੌਰ ਰੱਦ ਕਰ ਦਿੱਤਾ ਹੈ। ਭਾਵੇਂ ਵਪਾਰ ਵਾਰਤਾਵਾਂ ਦਾ ਦੌਰ ਰੱਦ ਹੋ ਗਿਆ ਹੈ, ਤਾਂ ਵੀ ਇਹ ਜਾਣਨਾ ਦਿਲਚਸਪ ਹੋਵੇਗਾ ਕਿ ਇਹਨਾਂ ਵਾਰਤਾਵਾਂ ਵਿੱਚ ਕਿਹੜੇ ਮੁੱਦੇ ਸਨ। ਸਭ ਤੋਂ ਮਹੱਤਵਪੂਰਨ ਮਸਲਾ ਸੀ ਕਿ ਅਮਰੀਕਾ ਭਾਰਤੀ ਖੇਤੀ ਬਾਜ਼ਾਰ ਵਿੱਚ ਆਪਣੀਆਂ ਵਸਤਾਂ ਵੇਚਣੀਆਂ ਚਾਹੁੰਦਾ ਹੈ। ਭਾਰਤ ਸਰਕਾਰ ਅਮਰੀਕਾ ਤੋਂ ਕਈ ਖੇਤੀ ਉਤਪਾਦ ਵਿੱਚ ਇਸ ਕਰਕੇ ਖਰੀਦਣੋਂ ਇਨਕਾਰੀ ਸੀ ਕਿਉਂਕਿ ਉਹ ਵਸਤਾਂ ਜੀਨ ਸੋਧੇ ਬੀਜਾਂ ਨਾਲ ਪੈਦਾ ਕੀਤੀਆਂ ਗਈਆਂ ਸਨ। ਭਾਵੇਂ ਭਾਰਤ ਸਰਕਾਰ ਦਾ ਇਹ ਸਿਰਫ ਬਹਾਨਾ ਹੀ ਸੀ, ਕਿਉਂਕਿ ਭਾਰਤ ਸਰਕਾਰ ਨੇ ਕਈ ਜੀਨ ਸੋਧੀਆਂ ਫਸਲਾਂ ਦੀ ਪਹਿਲਾਂ ਕਾਸ਼ਤ ਦੀ ਮਨਜ਼ੂਰੀ ਦਿੱਤੀ ਹੋਈ ਹੈ। ਅਮਰੀਕਾ ਲਈ ਸਾਰੀ ਦੁਨੀਆ ਦੇ ਦੇਸ਼ਾਂ 'ਚੋਂ ਅਮਰੀਕਾ ਲਈ ਇੱਕ ਸਭ ਤੋਂ ਲਾਹੇਵੰਦ ਫੈਕਟਰ ਇਹ ਹੈ ਕਿ ਇਸ ਦੀ ਕਰੰਸੀ ਡਾਲਰ ਅੰਤਰਰਾਸ਼ਟਰੀ ਵਪਾਰ ਦਾ ਮਾਧਿਅਮ ਹੈ। ਇਸੇ ਕਰਕੇ ਅਮਰੀਕੀ ਸਾਮਰਾਜ ਨੂੰ ਡਾਲਰ ਸਾਮਰਾਜ ਵੀ ਕਿਹਾ ਜਾਂਦਾ ਹੈ। ਪਰ ਪਿਛਲੇ ਕੁਝ ਅਰਸੇ ਤੋਂ ਇਹ ਰੁਝਾਨ ਸਾਹਮਣੇ ਆ ਰਿਹਾ ਹੈ ਕਿ ਕਈ ਦੇਸ਼ ਆਪਣੀਆਂ ਸਥਾਨਕ ਕਰੰਸੀਆਂ ਰਾਹੀਂ ਵਪਾਰ ਕਰਨ ਲੱਗੇ ਹਨ। ਇਰਾਕ ਵਿੱਚ ਅਮਰੀਕੀ ਹਾਕਮਾਂ ਵੱਲੋਂ ਸੱਦਾਮ ਹੁਸੈਨ ਦਾ ਤਖਤਾ ਪਲਟਣ ਦਾ ਇੱਕ ਕਾਰਨ ਉਸ ਦਾ ਯੂਰਪ ਦੇ ਕੁਝ ਦੇਸ਼ਾਂ ਨੂੰ ਯੂਰੋ ਬਦਲੇ ਤੇਲ ਵੇਚਣਾ ਸੀ।
ਅਮਰੀਕਾ ਦੀ ਈਰਾਨ ਨਾਲ ਦੁਸ਼ਮਣੀ ਦਾ ਇੱਕ ਕਾਰਨ ਵੀ ਸੀ ਕਿ ਉਸਦਾ ਸਥਾਨਕ ਕਰੰਸੀਆਂ ਨਾਲ ਤੇਲ ਵਪਾਰ ਹੈ। ਸਮਕਾਲੀ ਸੰਸਾਰ ਵਿੱਚ ਡਾਲਰ ਸਾਮਰਾਜ ਨੂੰ ਸਭ ਤੋਂ ਵੱਡੀ ਚੁਣੌਤੀ ਬ੍ਰਿਕਸ ਦੇਸ਼ਾਂ ਅਤੇ ਇਸ ਦੇ ਫੈਲ ਰਹੇ ਪ੍ਰਭਾਵ ਤੋਂ ਹੈ। ਇਸ ਕਰਕੇ ਟਰੰਪ ਬ੍ਰਿਕਸ ਦੇਸ਼ਾਂ, ਖਾਸ ਕਰਕੇ ਭਾਰਤ, ਚੀਨ, ਬ੍ਰਾਜ਼ੀਲ ਅਤੇ ਦੱਖਣੀ ਅਫਰੀਕਾ ਆਦਿ ਨੂੰ ਵਿਸ਼ੇਸ਼ ਨਿਸ਼ਾਨਾ ਬਣਾ ਰਿਹਾ ਹੈ। ਭਾਰਤ ਦੇ ਪ੍ਰਮੁੱਖ ਵਪਾਰਕ ਭਾਈਵਾਲਾਂ ਵਿੱਚੋਂ ਰੂਸ ਇੱਕ ਹੈ। ਭਾਰਤ ਦਾ ਰੂਸ ਤੋਂ ਆਯਾਤ ਦੋ ਖੇਤਰਾਂ, ਤੇਲ ਅਤੇ ਜੰਗੀ ਸਾਜ਼ੋ ਸਮਾਨ ਹੈ। ਇਹ ਵਪਾਰ ਰੂਬਲ ਰੁਪਏ ਵਿੱਚ ਹੁੰਦਾ ਹੈ। ਇਸ ਕਰਕੇ ਅਮਰੀਕਾ ਦਾ ਧੁੱਸ ਹੈ ਕਿ ਭਾਰਤ ਦਾ ਰੂਸ ਨਾਲ ਵਪਾਰ ਘਟੇ। ਵਪਾਰ ਵਾਰਤਾਵਾਂ ਵਿੱਚ ਅਮਰੀਕਾ ਦਾ ਇੱਕ ਮੁੱਦਾ ਇਹ ਹੈ ਕਿ ਭਾਰਤ ਤੇਲ ਅਤੇ ਹਥਿਆਰ ਰੂਸ ਤੋਂ ਨਾ ਖਰੀਦ ਕੇ ਅਮਰੀਕਾ ਤੋਂ ਖਰੀਦੇ। ਭਾਰਤ ਅਮਰੀਕਾ ਵਪਾਰ ਵਾਰਤਾਵਾਂ ਵਿੱਚ ਇਹ ਮੁੱਦੇ ਅੜਿੱਕੇ ਵਾਲੇ ਮੁੱਦੇ ਹਨ। ਜਿੱਥੇ ਮੋਦੀ ਸਰਕਾਰ ਟਰੰਪ ਪ੍ਰਸ਼ਾਸਨ ਅੱਗੇ ਗੋਡੇ ਟੇਕਣ ਦੇ ਰਾਹ ਪਈ ਹੈ, ਉੱਥੇ ਕਪਾਹ ਦਰਾਮਦ ਤੋਂ 11% tariff ਹਟਾਉਣ ਨਾਲ ਕਪਾਹ ਦੀ ਦਰਾਮਦ ਵਧੇਗੀ। ਕਪਾਹ ਮੰਡੀ 'ਚ ਬਹੁਤਾਤ ਹੋਣ ਨਾਲ ਭਾਰਤੀ ਕਿਸਾਨਾਂ ਦੀ ਕਪਾਹ ਮੰਡੀ ਵਿੱਚ ਰੁਲੇਗੀ ਅਤੇ ਉਹ ਘੱਟ ਭਾਅ ਤੇ ਵੇਚਣ ਲਈ ਮਜਬੂਰ ਹੋਣਗੇ। ਅਜਿਹੀ ਸੰਭਾਵਨਾ ਬਣੀ ਹੋਈ ਹੈ ਕਿ ਖੇਤੀ ਆਧਾਰ ਢਾਂਚਾ ਹਿੱਸਾ ਖਤਮ ਹੋਣ ਨਾਲ ਪਹਿਲਾਂ ਹੀ ਨਿਵੇਸ਼ ਦੀ ਕਮੀ ਦਾ ਸਾਹਮਣਾ ਕਰ ਰਹੇ ਖੇਤੀ ਖੇਤਰ ਨੂੰ ਵਧੇਰੇ ਨਿਵੇਸ਼ ਤੋੜੇ ਦਾ ਹੋਰ ਸਾਹਮਣਾ ਕਰਨਾ ਪਵੇਗਾ। ਟਰੰਪ ਦੇ tariff ਹੱਲੇ ਦਾ ਸਾਹਮਣਾ ਕਰਨ ਵਿੱਚ ਮੋਦੀ ਸਰਕਾਰ ਦਾ ਰਵੱਈਆ ਚੀਨ ਸਰਕਾਰ ਦੇ ਉਲਟ ਗੋਡੇ ਟੇਕੂ ਅਤੇ ਡਾਵਾਂ-ਡੋਲ ਰਿਹਾ ਹੈ। ਇਹਨਾਂ ਵਾਰਤਾਵਾਂ ਵਿੱਚ ਭਾਰਤੀ ਵਫਦ ਭਾਵੇਂ ਜੀਨ ਸੋਧੀਆਂ ਫਸਲਾਂ ਦੇ ਦੁਰਪ੍ਰਭਾਵਾਂ ਦੀ ਗੱਲ ਕਰਦਾ ਰਿਹਾ ਹੈ, ਪਰ ਇਸ ਨੇ ਚੁੱਪ-ਚਪੀਤੇ ਕੁਝ ਜੀਨ ਸੋਧੀਆਂ ਬੀਜਾਂ ਵਾਲੀਆਂ ਫਸਲਾਂ ਦੇ ਆਯਾਤ ਲਈ ਸਹਿਮਤੀ ਦੇ ਦਿੱਤੀ ਹੈ। ਭਾਰਤ ਅਮਰੀਕਾ ਤੋਂ ਕਪਾਹ ਮੰਗਵਾਉਂਦਾ ਹੈ ਅਤੇ ਕਪਾਹ ਤੋਂ ਬਣੇ ਵਸਤਰ ਅਮਰੀਕਾ ਨੂੰ ਵੇਚਦਾ ਹੈ। ਇਹ ਮੁੱਖ ਰੂਪ ਵਿੱਚ ਘਰੇਲੂ ਵਸਤਰ, ਜਿਨ੍ਹਾਂ 'ਚ ਸੂਤੀ ਟੀ-ਸ਼ਰਟਾਂ, ਔਰਤਾਂ ਦੇ ਸੂਤੀ ਟੌਪ ਅਤੇ ਟੀ-ਸ਼ਰਟਾਂ, ਬੱਚਿਆਂ ਦੇ ਸੂਤੀ ਕੱਪੜੇ, ਸੂਤੀ ਗਲੀਚੇ ਅਤੇ ਐਪਰਨ ਆਦਿ ਹਨ। ਜਿਹੜਾ ਕਾਟਨ ਦਾ ਸਮਾਨ ਅਮਰੀਕਾ ਨੂੰ ਨਿਰਯਾਤ ਕੀਤਾ ਜਾਂਦਾ ਹੈ, ਉਸ ਵਿੱਚ ਸੂਤੀ ਟੀ-ਸ਼ਰਟਾਂ 9.71%, ਔਰਤਾਂ ਕੁੜੀਆਂ ਦੇ ਟੌਪ, ਟੀ-ਸ਼ਰਟਾਂ 6.52% ਅਤੇ ਬੱਚਿਆਂ ਦੇ ਕੱਪੜੇ 5.46% ਹਨ। ਭਾਰਤ ਦੇ ਘਰੇਲੂ ਕੱਪੜਿਆਂ ਦੇ ਨਿਰਯਾਤ ਦਾ 60% ਅਤੇ ਕਾਰਪੈਟ ਦਾ 50% ਅਮਰੀਕਾ ਨੂੰ ਹੁੰਦਾ ਹੈ।
ਹੁਣ ਇਸ ਤੇ 50% tariff ਲੱਗਣਾ ਹੈ। ਇਸ ਖੇਤਰ ਵਿੱਚ ਭਾਰਤ ਦੇ ਮੁਕਾਬਲੇ ਵਿੱਚ ਬੰਗਲਾਦੇਸ਼, ਇੰਡੋਨੇਸ਼ੀਆ, ਕੰਬੋਡੀਆ ਅਤੇ ਵੀਅਤਨਾਮ ਹਨ। ਬੰਗਲਾਦੇਸ਼ ਲਈ tariff 20%, ਇੰਡੋਨੇਸ਼ੀਆ, ਕੰਬੋਡੀਆ ਲਈ 19% ਅਤੇ ਵੀਅਤਨਾਮ ਲਈ tariff 20% ਹੈ। ਮੋਦੀ ਸਰਕਾਰ ਨੇ ਗੋਡੇ ਟੇਕਦਿਆਂ ਆਯਾਤ ਕੀਤੀ ਜਾਣ ਵਾਲੀ ਕਪਾਹ ਤੇ ਜੋ 11% tariff ਸੀ, ਉਸ ਨੂੰ ਖਤਮ ਕਰ ਦਿੱਤਾ ਹੈ। ਇਸ ਤੋਂ ਬਿਨਾਂ ਮੋਦੀ ਸਰਕਾਰ ਨੇ ਖੇਤੀ ਇਨਫਰਾਸਟ੍ਰਕਚਰ ਸੈਸ, ਜੋ ਘਰੇਲੂ ਵਸਤਾਂ ਤੇ ਐਕਸਾਈਜ਼ ਡਿਊਟੀ ਵਜੋਂ ਆਯਾਤ ਵਸਤਾਂ ਕਸਟਮ ਡਿਊਟੀ ਅਰਥਾਤ tariff ਵਜੋਂ ਲਾਇਆ ਜਾਂਦਾ ਹੈ, ਇਹ ਸੇਬ, ਦਾਲਾਂ ਤੇ ਹੋਰ ਖੇਤੀ ਉਤਪਾਦਾਂ, ਗੈਸ, ਪੈਟਰੋਲ, ਡੀਜ਼ਲ, ਸੋਨਾ, ਚਾਂਦੀ, ਖਾਦਾਂ ਅਤੇ ਅਲਕੋਹਲ ਵਸਤਾਂ ਤੇ ਲਾਇਆ ਜਾਂਦਾ ਹੈ। ਇਸ ਵਿੱਚ ਕਈ ਅਮਰੀਕਾ ਤੋਂ ਆਯਾਤ ਕੀਤੀਆਂ ਜਾਣ ਵਾਲੀਆਂ ਹਨ। ਹੁਣ ਭਾਰਤ ਸਰਕਾਰ ਨੇ ਇਹ ਸੈਸ ਖਤਮ ਕਰਨ ਦਾ ਫੈਸਲਾ ਕਰ ਲਿਆ ਹੈ। ਭਾਰਤ ਸਰਕਾਰ ਨੇ ਇਹ ਫੈਸਲਾ 18 ਅਗਸਤ ਨੂੰ ਲਿਆ ਤੇ 19 ਨੂੰ ਲਾਗੂ ਹੋ ਗਿਆ। ਕਹਿਣ ਨੂੰ ਇਹ 30 ਸਤੰਬਰ ਤੱਕ ਹੈ, ਪਰ ਲਾਜ਼ਮੀ ਹੀ ਵਧਾਇਆ ਜਾਵੇਗਾ। ਇਸ ਤਰ੍ਹਾਂ ਮੋਦੀ ਸਰਕਾਰ ਵਪਾਰ ਵਾਰਤਾ ਦੇ ਅੜਿੱਕਿਆਂ ਨੂੰ ਚੁੱਪ ਚਪੀਤੇ ਗੋਡੇ ਟੇਕ ਕੇ ਦੂਰ ਕਰਨ ਦੇ ਰਾਹ ਪਈ ਹੈ। ਜਿੱਥੋਂ ਤੱਕ ਜੰਗੀ ਸਮਾਨ ਅਤੇ ਤੇਲ ਦਾ ਸਵਾਲ ਹੈ, ਇਸ ਵਿੱਚ Trump ਦੀ ਮੰਗ ਪੂਰੀ ਕਰਨ ਲਈ ਭਾਰਤ ਸਰਕਾਰ ਕੋਲ ਸਪੇਸ ਨਹੀਂ। 60ਵਿਆਂ ਦੇ ਦੂਸਰੇ ਅੱਧ ਵਿੱਚ ਭਾਰਤ ਨੇ ਸੋਵੀਅਤ ਯੂਨੀਅਨ ਕੋਲੋਂ ਕੱਚਾ ਤੇਲ ਖਰੀਦਿਆ ਤਾਂ ਅਮਰੀਕਾ ਵੱਲੋਂ ਲਾਏ ਤੇਲ ਸੋਧਕ ਕਾਰਖਾਨੇ ਨੇ ਇਸ ਤੇਲ ਨੂੰ ਸੋਧਣ ਤੋਂ ਇਨਕਾਰ ਕਰ ਦਿੱਤਾ। ਇਸ ਦੇ ਸੋਵੀਅਤ ਯੂਨੀਅਨ ਨੇ ਇੱਥੇ ਤੇਲ ਸੋਧਕ ਕਾਰਖਾਨੇ ਲਾਏ। ਹੁਣ ਰੂਸੀ ਸਾਮਰਾਜ ਵੀ ਉਹੀ ਦਾਅ ਵਰਤ ਸਕਦਾ ਹੈ ਜੋ 60ਵਿਆਂ ਦੇ ਅਖੀਰ ਵਿੱਚ ਅਮਰੀਕੀ ਸਾਮਰਾਜ ਨੇ ਵਰਤਿਆ ਸੀ। ਇਸ ਕਰਕੇ ਭਾਰਤ ਸਰਕਾਰ ਰੂਸੀ ਤੇਲ ਖਰੀਦਣ ਤੋਂ ਬਿਲਕੁਲ ਸਾਫ਼ ਇਨਕਾਰ ਨਹੀਂ ਕਰ ਸਕਦੀ। ਇਸੇ ਤਰ੍ਹਾਂ ਜਿੱਥੋਂ ਤੱਕ ਹਥਿਆਰਾਂ ਦਾ ਸਵਾਲ ਹੈ, 70ਵਿਆਂ ਦੇ ਆਰੰਭ ਤੇ ਖਾਸ ਕਰਕੇ ਹਿੰਦ ਸੋਵੀਅਤ ਮਿੱਤਰਤਾ ਸੰਧੀ ਹੋਣ ਤੋਂ ਬਾਅਦ ਭਾਰਤ ਜੰਗੀ ਸਾਜ਼ੋ ਸਮਾਨ ਲਈ ਮੁੱਖ ਰੂਪ ਵਿੱਚ ਰੂਸ ਤੇ ਨਿਰਭਰ ਹੈ। ਭਾਵੇਂ 80ਵਿਆਂ ਦੇ ਦੂਜੇ ਅੱਧ ਤੋਂ ਭਾਰਤ ਨੇ ਹੋਰ ਦੇਸ਼ਾਂ ਤੋਂ ਹੋਰ ਵੀ ਜੰਗੀ ਸਮਾਨ ਖਰੀਦਣਾ ਸ਼ੁਰੂ ਕੀਤਾ ਹੈ, ਜਿਵੇਂ ਜਰਮਨ ਤੋਂ ਪਣਡੁੱਬੀਆਂ, ਸਵੀਡਨ ਤੋਂ ਤੋਪਾਂ, ਅਮਰੀਕਾ ਤੋਂ C-30 Harrier ਮਾਲਵਾਹਕ ਜਹਾਜ਼ ਅਤੇ ਬਰਤਾਨੀਆ ਤੋਂ ਹੈਲੀਕਾਪਟਰ ਖਰੀਦੇ ਹਨ। ਹੁਣੇ ਜਿਹੇ ਮੋਦੀ ਸਰਕਾਰ ਨੇ ਫਰਾਂਸ ਤੋਂ ਖਰੀਦੇ ਹਨ, ਪਰ ਮੇਨ ਬੈਟਲ ਟੈਂਕ, ਮਿਜ਼ਾਈਲਾਂ ਅਤੇ ਲੜਾਕੂ ਜਹਾਜ਼ਾਂ ਲਈ ਭਾਰਤ ਰੂਸ ਤੇ ਨਿਰਭਰ ਹੈ। ਜੇਕਰ ਭਾਰਤ ਰੂਸ ਨਾਲੋਂ ਜੰਗੀ ਸਮਾਨ ਦੀ ਖਰੀਦ ਬੰਦ ਕਰਦਾ ਹੈ ਅਤੇ ਜੇਕਰ ਰੂਸ ਕਲ ਪੁਰਜ਼ਿਆਂ ਦੀ ਸਪਲਾਈ ਰੋਕ ਦੇਵੇ, ਤਾਂ ਭਾਰਤ ਦੀ ਸਾਰੀ ਜੰਗੀ ਮਸ਼ੀਨਰੀ ਨਕਾਰਾ ਹੋ ਕੇ ਰਹਿ ਜਾਵੇਗੀ। ਇਸ ਕਰਕੇ ਭਾਰਤ ਕਿਸੇ ਵੀ ਤਰ੍ਹਾਂ ਟਰੰਪ ਦੀ ਇਹ ਇੱਛਾ ਪੂਰੀ ਕਰਨ ਦੇ ਸਮਰੱਥ ਨਹੀਂ। ਨਵੀਂ ਸਦੀ ਦੇ ਪਹਿਲੇ ਦਹਾਕੇ ਤੋਂ ਸੰਸਾਰ ਦੀ ਤਸਵੀਰ ਬੁਨਿਆਦੀ ਤੌਰ ਤੇ ਬਦਲ ਗਈ ਹੈ। ਉਦੋਂ ਤੱਕ ਸੰਸਾਰ ਬੁਨਿਆਦੀ ਤੌਰ ਤੇ 20ਵੀਂ ਸਦੀ ਦੇ ਅੰਤ ਤੱਕ ਇੱਕ ਧਰੁਵੀ ਸੰਸਾਰ ਸੀ। ਉਸ ਸੰਸਾਰ ਵਿੱਚ ਅਮਰੀਕੀ ਸਾਮਰਾਜੀ ਮਹਾਸ਼ਕਤੀ ਦੀ ਚੌਧਰ ਚੱਲਦੀ ਸੀ। ਸੰਸਾਰ ਵਿੱਚ ਜੰਗ ਸਾਮਰਾਜ ਦੇ ਹੱਥ ਵਿੱਚ ਸੀ। ਪਰ 21ਵੀਂ ਸਦੀ 'ਚ ਇਹ ਸਥਿਤੀ ਬਦਲਣ ਲੱਗੀ ਅਤੇ ਬਹੁ ਧਰੁਵੀ ਸੰਸਾਰ ਉੱਭਰਨ ਲੱਗਾ। ਪਹਿਲਾ ਦਹਾਕਾ ਪੂਰਾ ਹੋਣ ਤੱਕ ਬਹੁ ਧਰੁਵੀ ਸੰਸਾਰ ਹੋਂਦ ਵਿੱਚ ਆ ਗਿਆ। ਪਰ ਅਮਰੀਕਾ ਵਿੱਚ ਬਾਈਡਨ ਦੇ ਕਮਾਨ ਸੰਭਾਲਣ ਤੇ ਮੁੜਕੇ ਇੱਕ ਧਰੁਵੀ ਸੰਸਾਰ ਸਿਰਜਣ ਦਾ ਪ੍ਰੋਜੈਕਟ ਅਮਰੀਕੀ ਸਾਮਰਾਜ ਨੇ ਸ਼ੁਰੂ ਕਰ ਲਿਆ। ਯੂਕਰੇਨ ਵਿੱਚ ਰੂਸ ਨਾਲ ਨਾਟੋ ਦੀ ਜੰਗ ਇਸੇ ਪ੍ਰੋਜੈਕਟ ਦਾ ਹਿੱਸਾ ਹੈ। ਬਾਈਡਨ ਤਾਂ ਇੱਕ ਧਰੁਵੀ ਸੰਸਾਰ ਸਿਰਜਣ ਲਈ ਯਤਨਸ਼ੀਲ ਸੀ, ਪਰ ਟਰੰਪ ਇਸ ਤਰ੍ਹਾਂ ਵਿਚਰ ਰਿਹਾ ਜਿਵੇਂ ਉਹ ਇੱਕ ਧਰੁਵੀ ਸੰਸਾਰ ਦੀ ਕਮਾਨ ਰਿਹਾ ਹੋਵੇ। ਟਰੰਪ ਦੀ ਇਸ ਕਲਪਨਾ ਅਤੇ ਬਾਹਰ ਮੁਖੀ ਹਕੀਕਤ ਵਿਚਕਾਰ ਇੱਕ ਅੰਤਰ ਵਿਰੋਧ ਹੈ। ਟੈਰਿਫ ਦੇ ਦਬਕੇ ਟਰੰਪ ਦੀ ਕਲਪਨਾ ਦਾ ਪ੍ਰਗਟਾਵਾ ਹਨ ਅਤੇ ਮੁੜ ਕੇ ਟੈਰਿਫ ਮੁਲਤਵੀ ਕਰਕੇ ਵਪਾਰ ਵਾਰਤਾ ਸ਼ੁਰੂ ਕਰ ਲੈਣਾ ਬਾਹਰ ਮੁਖੀ ਹਕੀਕਤ ਨਾਲ ਉਸ ਦੀ ਐਡਜਸਟਮੈਂਟ ਕਰਨ ਦਾ ਤਰੀਕਾ ਹੈ। ਹੁਣ ਤੱਕ ਇਹੀ ਕੁਝ ਸਾਹਮਣੇ ਆਇਆ ਹੈ। ਜਿਵੇਂ ਅਸੀਂ ਪਿੱਛੇ ਜ਼ਿਕਰ ਕਰ ਆਏ ਹਾਂ ਕਿ ਜਿੱਥੋਂ ਤੱਕ ਦੁਵੱਲੇ ਵਪਾਰ ਸਮਝੌਤੇ ਦੀ ਗੱਲ ਹੈ, ਮੋਦੀ ਸਰਕਾਰ ਅਮਰੀਕਾ ਦੀਆਂ ਮੰਗਾਂ ਤੇ ਗੋਡੇ ਟੇਕਣ ਦੇ ਰਾਹ ਪਈ ਹੈ। ਪਰ ਰੂਸੀ ਤੇਲ ਅਤੇ ਹਥਿਆਰਾਂ ਦੇ ਮਾਮਲੇ ਵਿੱਚ ਮੋਦੀ ਸਰਕਾਰ ਨੇ ਟਰੰਪ ਦੇ ਨਿਰਦੇਸ਼ਾਂ ਨੂੰ ਲਾਗੂ ਨਹੀਂ ਕੀਤਾ ਹੈ। ਵਪਾਰ ਵਾਰਤਾਵਾਂ ਦੌਰਾਨ ਵੀ ਇਹ ਆਪਣਾ ਪੱਖ ਰੱਖਦੀ ਰਹੀ ਹੈ। ਇਸ ਤੋਂ ਕਈ ਲੋਕ ਸਮਝਦੇ ਹਨ ਕਿ ਮੋਦੀ ਸਰਕਾਰ ਅਮਰੀਕੀ ਸਾਮਰਾਜ ਦੇ ਵਿਰੋਧੀ ਹੈ। ਕੁਝ ਇਸ ਨੂੰ ਭਾਰਤ ਦੀ ਰਸਮੀ ਆਜ਼ਾਦੀ ਨੂੰ ਹਕੀਕੀ ਆਜ਼ਾਦੀ ਦੇ ਪ੍ਰਮਾਣ ਵਜੋਂ ਪੇਸ਼ ਕਰ ਰਹੇ ਹਨ। ਇੱਥੇ ਦੋ ਗੱਲਾਂ ਸਮਝਣ ਵਾਲੀਆਂ ਹਨ। ਇੱਕ, ਜਿਵੇਂ ਅਸੀਂ ਪਿੱਛੇ ਵਿਸਤਾਰ ਵਿੱਚ ਜ਼ਿਕਰ ਕਰ ਆਏ ਹਾਂ ਕਿ ਹਥਿਆਰਾਂ ਅਤੇ ਤੇਲ ਦੇ ਮਾਮਲੇ ਵਿੱਚ ਸਥਿਤੀ ਐਸੀ ਹੈ ਕਿ ਮੋਦੀ ਸਰਕਾਰ ਕੋਲ ਰੂਸ ਤੋਂ ਪਿੱਛੇ ਹਟਣ ਲਈ ਸਪੇਸ ਹੀ ਨਹੀਂ।
ਤੇਲ ਅਤੇ ਹਥਿਆਰਾਂ ਦੇ ਸਵਾਲ ਤੇ ਮੋਦੀ ਸਰਕਾਰ ਕੋਲ ਬਾਹਰਮੁਖੀ ਤੌਰ ਤੇ ਟਰੰਪ ਦਾ ਨਿਰਦੇਸ਼ ਮੰਨਣ ਦੀ ਕੋਈ ਗੁੰਜਾਇਸ਼ ਹੀ ਨਹੀਂ। ਦੂਸਰੇ, ਇਸ ਦਾ ਆਧਾਰ ਵਰਤਮਾਨ ਸੰਸਾਰ ਸਥਿਤੀ ਹੈ। ਜਦੋਂ ਸੰਸਾਰ ਅਮਰੀਕਾ ਦੀ ਚੌਧਰ ਵਾਲਾ ਇੱਕ ਧਰੁਵੀ ਸੰਸਾਰ ਸੀ, ਤਾਂ ਅਰਧ ਬਸਤੀ ਦੇਸ਼ਾਂ ਦੇ ਹਾਕਮਾਂ ਕੋਲ ਅਮਰੀਕੀ ਸਾਮਰਾਜ ਅੱਗੇ ਨਿਵਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਉਸ ਦੌਰ ਵਿੱਚ ਮੁੱਖ ਤੌਰ ਤੇ ਅਮਰੀਕੀ ਹਦਾਇਤਾਂ ਅਨੁਸਾਰ ਤਿਆਰ ਹੋਏ ਡੰਕਲ ਖਰੜੇ ਤੇ ਭਾਰਤੀ ਹਾਕਮਾਂ ਨੇ ਚੁੱਪਚਾਪ ਦਸਤਖਤ ਕਰ ਦਿੱਤੇ ਸਨ ਅਤੇ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਬਣ ਗਏ। ਅਮਰੀਕੀ ਹੱਥ ਠੋਕੇ ਕੌਮਾਂਤਰੀ ਮੁਦਰਾ ਕੋਸ਼ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੰਸਾਰੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਵਾਲੀ ਨਵੀਂ ਆਰਥਿਕ ਨੀਤੀ ਲਿਆਂਦੀ। ਭਾਰਤੀ ਹਾਕਮਾਂ ਨੇ ਅਮਰੀਕਾ ਨਾਲ ਰਣਨੀਤਿਕ ਭਾਈਵਾਲੀ ਵਾਲਾ ਸਮਝੌਤਾ ਕੀਤਾ ਅਤੇ ਵਿਸ਼ਾਖਾਪਟਨਮ ਬੰਦਰਗਾਹ ਨੂੰ ਅਮਰੀਕੀ ਜੰਗੀ ਜਹਾਜ਼ਾਂ ਲਈ ਖੋਲ੍ਹ ਦਿੱਤਾ ਸੀ। ਪਰ ਬਹੁਧਰੁਵੀ ਸੰਸਾਰ, ਜੋ ਕਿ ਵਰਤਮਾਨ ਸੰਸਾਰ ਵਿੱਚ ਅਰਧ ਬਸਤੀ ਹਾਕਮਾਂ ਕੋਲ ਵੱਖ-ਵੱਖ ਸਾਮਰਾਜੀ ਸ਼ਕਤੀਆਂ ਵਿਚਕਾਰ ਪੈਂਤੜੇਬਾਜ਼ੀ ਲਈ ਸਪੇਸ ਖੁੱਲ੍ਹ ਜਾਂਦੀ ਹੈ ਅਤੇ ਉਹ ਆਪਣੇ ਹਿੱਤਾਂ ਲਈ ਸਾਮਰਾਜੀ ਸ਼ਕਤੀਆਂ ਵਿਚਕਾਰ ਝੂਲਦੇ ਰਹਿੰਦੇ ਹਨ, ਇਹੀ ਮੋਦੀ ਸਰਕਾਰ ਕਰ ਰਹੀ ਹੈ। ਟਰੰਪ ਦੇ ਦਬਾਅ ਕਾਰਨ ਰੂਸੀ ਸਾਮਰਾਜ ਦੇ ਹੋਰ ਨੇੜੇ ਹੋਈ ਹੈ। ਰੂਸ ਨੇ ਵੀ ਭਾਰਤੀ ਹਾਕਮਾਂ ਨੂੰ ਆਪਣੇ ਲਾਗੇ ਹੋਰ ਖਿੱਚਣ ਲਈ ਤੇਲ ਕੀਮਤ ਵਿੱਚ 5% ਦੀ ਰਿਆਇਤ ਦੇਣ ਦਾ ਐਲਾਨ ਕੀਤਾ ਹੈ। ਦੁਨੀਆ ਦੀ ਦੂਜੇ ਨੰਬਰ ਦੀ ਸ਼ਕਤੀ ਤੇ ਉੱਭਰ ਰਹੀ ਸਾਮਰਾਜੀ ਸ਼ਕਤੀ ਨਾਲ ਵੀ ਸੰਬੰਧ ਸੁਧਾਰਨ ਦੇ ਰਾਹ ਪਈ ਹੈ ਮੋਦੀ ਸਰਕਾਰ। ਚੀਨੀ ਵਿਦੇਸ਼ ਮੰਤਰੀ ਨੇ ਹੁਣੇ ਜਿਹੇ ਭਾਰਤ ਦੀ ਯਾਤਰਾ ਕੀਤੀ ਹੈ ਅਤੇ ਮੋਦੀ ਸ਼ੰਘਾਈ ਸਹਿਯੋਗ ਸੰਗਠਨ ਦੀ ਮੀਟਿੰਗ ਵਿੱਚ ਹਿੱਸਾ ਲੈਣ ਜਾ ਰਹੇ ਹਨ, ਜਿੱਥੇ ਉਹ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ। ਫਿਰ ਵੀ ਜੇਕਰ ਕਿਸੇ ਨੂੰ ਭਾਰਤ ਆਜ਼ਾਦ ਲੱਗਦਾ ਹੈ, ਤਾਂ ਉਸਨੂੰ ਭਾਰਤੀ ਵਿਦੇਸ਼ ਮੰਤਰੀ ਦਾ ਮਾਸਕੋ ਵਿੱਚ ਦਿੱਤਾ ਬਿਆਨ ਪੜ੍ਹਨਾ ਚਾਹੀਦਾ ਹੈ, ਕਿਵੇਂ ਉਹ ਮਾਸਕੋ ਜਾ ਕੇ ਵੀ ਅਮਰੀਕਾ ਦੀਆਂ ਲੇਲੜੀਆਂ ਕੱਢ ਰਿਹਾ। ਅਖੇ ਅਸੀਂ ਤਾਂ ਰੂਸ ਦੇ ਤੇਲ ਦੇ ਸਭ ਤੋਂ ਵੱਡੇ ਖਰੀਦਦਾਰ ਨਹੀਂ, ਸਾਨੂੰ ਤਾਂ ਅਮਰੀਕਾ ਸਰਕਾਰ ਨੇ ਰੂਸ ਦਾ ਤੇਲ ਖਰੀਦਣ ਲਈ ਕਿਹਾ ਸੀ, ਤਾਂ ਜੋ ਸੰਸਾਰ ਊਰਜਾ ਸਪਲਾਈ ਚੇਨ ਨਾ ਟੁੱਟੇ। ਕਿਸੇ ਵੀ ਕੰਪਰਾਡੋਰ ਸਰਕਾਰ ਨੇ ਇਹੀ ਕੁਝ ਕਰਨਾ ਸੀ। ਪਰ ਜੇਕਰ ਦਿੱਲੀ ਵਿੱਚ ਸੱਚੀ ਰਾਸ਼ਟਰੀ ਸਰਕਾਰ ਹੁੰਦੀ ਤਾਂ ਉਸ ਕੋਲ ਕੇਵਲ ਇਹੋ ਰਾਹ ਨਹੀਂ ਹੋਣਾ ਸੀ। ਹੁਣ ਭਾਰਤੀ ਆਰਥਿਕਤਾ ਨਿਰਯਾਤ ਸੇਧਿਤ ਆਰਥਿਕਤਾ ਹੈ, ਜੋ ਸੰਸਾਰ ਬਾਜ਼ਾਰ ਤੇ ਨਿਰਭਰ ਹੈ। ਸੱਚੀ ਕੌਮੀ ਸਰਕਾਰ ਨੇ ਸੰਸਾਰ ਮੰਡੀ ਤੇ ਨਿਰਭਰਤਾ ਤਿਆਗ ਕੇ ਘਰੇਲੂ ਮੰਡੀ ਨੂੰ ਵਿਸਥਾਰਨ ਦਾ ਰਾਹ ਫੜਨਾ ਸੀ। ਘਰੇਲੂ ਮੰਡੀ ਦਾ ਵਿਸਥਾਰ ਕਰਨ ਲਈ ਲੋਕਾਂ ਦੀ ਖਰੀਦ ਸਮਰੱਥਾ ਨੂੰ ਵਧਾਉਣਾ, ਅਰਥਾਤ ਲੋਕਾਂ ਦੀਆਂ ਜੇਬਾਂ ਵਿੱਚ ਪੈਸਾ ਜਾਣ ਦਾ ਰਾਹ ਬਣਾਉਣਾ, ਜਿਵੇਂ ਕਿਸਾਨਾਂ ਦੀ ਕੁੱਲ ਪੈਦਾਵਾਰ ਦੇ ਸਵਾਮੀਨਾਥਨ ਫਾਰਮੂਲੇ ਅਨੁਸਾਰ ਭਾਅ ਦੇਣੇ ਅਤੇ ਖੇਤ ਖਪਤ ਵਸਤਾਂ ਨੂੰ ਸਸਤਾ ਕਰਨਾ, ਸਨਅਤੀ ਮਜ਼ਦੂਰਾਂ ਨੂੰ ਲੋੜ ਅਨੁਸਾਰ ਤਨਖਾਹ ਅਤੇ 100% ਮਹਿੰਗਾਈ ਭੱਤਾ, ਪੇਂਡੂ ਮਜ਼ਦੂਰਾਂ ਲਈ 100% ਰੁਜ਼ਗਾਰ ਗਰੰਟੀ ਅਤੇ ਲੋੜ ਅਨੁਸਾਰ ਤਨਖਾਹ, ਹਰ ਪੱਧਰ ਤੱਕ ਸਿੱਖਿਆ ਅਤੇ ਸਿਹਤ ਸੇਵਾਵਾਂ ਦੀ ਮੁਫਤ ਗਰੰਟੀ, ਨਿੱਜੀਕਰਨ ਨੂੰ ਖਤਮ ਕਰਕੇ ਕੌਮੀ ਆਰਥਿਕਤਾ ਦੀ ਉਸਾਰੀ ਆਦਿ। ਪਰੰਤੂ ਭਾਰਤ ਸਰਕਾਰ ਲੋਕਾਂ ਵੱਲ ਪਿੱਠ ਕਰਕੇ ਖੜ੍ਹੀ ਹੈ, ਕਾਰਪੋਰੇਟ ਦੀ ਹਿੱਤ ਪੂਰਤੀ ਕਰ ਰਹੀ ਹੈ। ਕਪਾਹ ਤੇ 11% tariff ਹਟਾ ਕੇ ਨਿਰਯਾਤਕ ਕਾਰਪੋਰੇਟ ਨੂੰ ਖੁਸ਼ ਕੀਤਾ ਹੈ, ਪਰ ਸਸਤੇ ਆਯਾਤ ਨਾਲ ਦੇਸ਼ ਦੇ ਕਿਸਾਨਾਂ ਦੀ ਕਪਾਹ ਮੰਡੀਆਂ ਵਿੱਚ ਰੁਲੇਗੀ। ਖੇਤੀ ਆਧਾਰ ਢਾਂਚਾ ਟੈਕਸ ਹਟਾ ਕੇ ਇਸਨੇ ਦੇਸੀ ਅਤੇ ਵਿਦੇਸ਼ੀ ਕਾਰਪੋਰੇਟ ਦਾ ਹਿੱਤ ਪੂਰਿਆ ਹੈ, ਪਰ ਇਸ ਦੀ ਕੀਮਤ ਮੁਲਕ ਦੇ ਖੇਤੀ ਖੇਤਰ ਨੂੰ ਦੇਣੀ ਪਵੇਗੀ। ਸਾਥੀਓ, ਤੁਸੀਂ ਆਪਣੇ ਵਿਚਾਰ ਇਸ ਲੇਖ ਬਾਰੇ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।